ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Jot Cloth and Lace House ਤੇ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਤੁਹਾਡੇ ਲਈ ਪਿਓਰ ਮਸਲੀਨ ਦੀ ਵੈਰਾਈਟੀ ਲੈ ਕੇ ਆਏ ਹਾਂ ਜੀ। ਦੇਖੋ, ਡਿਜੀਟਲ ਪ੍ਰਿੰਟ ਦੇ ਨਾਲ ਤੁਹਾਨੂੰ ਆਰੀ ਵਰਕ ਮਿਲੂਗਾ। ਇਹ ਦੇਖੋ, ਇਸ ਤਰ੍ਹਾਂ ਦੀ ਪ੍ਰਿੰਟਿੰਗ ਰਹੂਗੀ ਜੀ ਸੂਟ ਦੀ। ਇਹ ਕਾਪਰ, ਲਾਈਟ ਕਾਪਰ ਸ਼ੇਡ ਦਾ ਸੂਟ ਹੈ ਜੀ। ਇਹ ਸਾਈਡ ਦੇ ਉੱਪਰ ਜਿਹੜਾ ਇਹ ਡਿਜ਼ਾਈਨ ਹੈ, ਬਾਜੂ ਦਾ ਦਿੱਤਾ ਹੋਇਆ ਜੀ। ਇਸ ਦਾ ਘੇਰਾ ਦੇਖੋ ਤੁਸੀਂ, ਬਹੁਤ ਹੀ ਵਧੀਆ ਹੈ, ਬਹੁਤ ਹੀ ਸੋਹਣਾ ਜਿਹਾ ਸੂਟ ਹੈ। ਪਾਰਟੀ ਵੇਅਰ ਲੁੱਕ ਦੇ ਸੂਟ ਬਣ ਕੇ ਤਿਆਰ ਹੋਣਗੇ ਜੀ ਤੁਹਾਡੇ। ਇਸ ਦੇ ਨਾਲ ਪਲੇਨ ਤੁਹਾਨੂੰ ਬਾਟਮ ਮਿਲੂਗੀ ਜੀ। ਕੱਟ ਤੁਹਾਨੂੰ ਸਾਰੀ ਪੂਰੀ ਮਿਲੂਗੀ 2.5-2.5 ਮੀਟਰ ਦੀ ਬਾਟਮ ਦੀ ਵੀ ਤੇ ਸ਼ਰਟ ਦੀ ਵੀ। ਇਹ ਦੁਪੱਟਾ ਦੇਖੋ ਜੀ, ਡਿਜੀਟਲ ਪ੍ਰਿੰਟ ਦੇ ਵਿੱਚ ਹੀ ਮਸਲੀਨ ਦਾ ਦੁਪੱਟਾ ਤਿਆਰ ਕੀਤਾ ਹੋਇਆ ਹੈ। ਲਾਈਟ ਕਾਪਰ ਸ਼ੇਡ ਦਾ ਸੂਟ ਹੈ ਜੀ। ਥੋੜਾ ਬਹੁਤਾ ਕਲਰ ਚੇਂਜ ਹੋ ਜਾਂਦਾ ਵੀਡੀਓ 'ਚ। ਬਹੁਤ ਹੀ ਪਿਆਰੇ ਜਿਹੇ ਸੂਟ ਨੇ ਜੀ। ਦੇਖੋ, party wear suit ਬਣ ਕੇ ਤਿਆਰ ਹੋਊਗਾ। ਬਹੁਤ ਸੋਹਣੀ ਲੁੱਕ ਆਊਗੀ ਸੂਟ ਦੀ। ਇਸ ਦੇ ਬੈਕ ਤੇ ਵੀ ਤੁਹਾਨੂੰ ਬਾਰਡਰ ਮਿਲੂਗਾ। ਦੇਖੋ, ਸ਼ਰਟ ਦੇ ਬੈਕ ਵਾਲੇ ਘੇਰ ਤੇ ਵੀ ਬਾਰਡਰ ਆਏਗਾ ਜੀ। ਸਾਰਾ ਬਾਰਡਰ ਬੈਕ ਤੇ ਸ਼ਰਟ ਫਰੰਟ ਸਾਰਾ ਸੇਮ ਬਣਿਆ ਹੋਇਆ ਹੈ ਜੀ ਸੂਟ ਦਾ। ਇਸ ਦੇ ਵਿੱਚ ਤੁਹਾਨੂੰ ਤਿੰਨ ਕਲਰ ਹੋਰ ਮਿਲ ਜਾਣਗੇ ਜੀ। ਇਹ ਮਹਿੰਦੀ ਸ਼ੇਡ ਹੈ ਜੀ, ਇਹ ਮਹਿਰੂਨ ਸ਼ੇਡ ਹੈ ਜੀ, ਇੱਕ ਇਸ ਦੇ ਵਿੱਚ ਮਸਟਰਡ ਸ਼ੇਡ ਹੈ। ਚਾਰ ਸ਼ੇਡ ਮਿਲਣਗੇ ਤੁਹਾਨੂੰ। ਇਸ ਦਾ ਪ੍ਰਾਈਸ ਰਹਿਣ ਵਾਲਾ ਜੀ ਸਿਰਫ 1295 ਰੁਪਏ। ਪਿਓਰ ਮਸਲੀਨ ਦੇ ਵਿੱਚ ਸੂਟ ਹੈ ਜੀ। party wear suit ਬਣ ਕੇ ਤਿਆਰ ਹੋਣਗੇ। ਮਸਲੀਨ ਦੇ ਦੁਪੱਟੇ ਨੇ ਜੀ। 2.5-2.5 ਮੀਟਰ ਦੀ ਕੱਟ ਤੁਹਾਨੂੰ ਬਾਟਮ ਦੀ, 2.5 ਸ਼ਰਟ ਦੀ ਮਿਲੂਗੀ ਜੀ। ਖੁੱਲੇ ਡੁੱਲੇ ਦੁਪੱਟੇ ਨੇ ਜੀ। ਬਹੁਤ ਸੋਹਣੇ ਸੂਟ ਬਣ। ਇੱਕ ਡਿਜ਼ਾਈਨਿੰਗ ਇਹ ਹੈ ਜੀ। ਦੇਖੋ, ਸਟੱਫ ਸਾਰੇ ਸੂਟਾਂ ਦਾ ਸੇਮ ਹੀ ਰਹੂਗਾ ਜੀ। ਇਹ ਪਾਕਿਸਤਾਨੀ ਲੁੱਕ ਦੇ ਵਿੱਚ ਡਿਜ਼ਾਈਨ ਤਿਆਰ ਕੀਤਾ ਗਿਆ ਜੀ ਸੂਟ ਦਾ। ਪਾਕਿਸਤਾਨੀ ਲੁੱਕ ਹੈ ਸੂਟ ਦੀ। ਦੇਖੋ, ਬਹੁਤ ਹੀ ਪਿਆਰੇ ਕਲਰ ਕੰਬੀਨੇਸ਼ਨ ਨੇ। ਮਲਟੀ ਸ਼ੇਡ ਦਾ ਸੂਟ ਹੈ ਜੀ। ਇਹ ਸਾਈਡ ਦੇ ਉੱਪਰ ਗੋਲਡਨ ਡਿਜ਼ਾਈਨ ਵਾਲਾ ਬਾਜੂ ਦਾ ਦਿੱਤਾ ਹੋਇਆ ਜੀ। ਸਾਰੇ ਸੂਟ ਦੇ ਉੱਪਰ ਤੁਹਾਨੂੰ ਸਟੋਨ ਵਰਕ ਮਿਲੂਗਾ ਜੀ ਇਸ ਤਰ੍ਹਾਂ ਦਾ ਫਰੰਟ ਦੇ ਉੱਪਰ। ਇਸ ਦੀ ਬੈਕ ਵੀ ਸੇਮ ਹੀ ਤਿਆਰ ਕੀਤੀ ਹੋਈ ਹੈ ਜੀ। ਸੇਮ ਪ੍ਰਿੰਟਿੰਗ ਹੀ ਤੁਹਾਨੂੰ ਸੂਟ ਦੀ ਬੈਕ ਤੇ ਮਿਲੂਗਾ। ਦੋਨੋਂ ਸਾਈਡ ਸੇਮ ਪ੍ਰਿੰਟਿੰਗ ਹੈ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਨੇ। ਪਿਓਰ ਮਸਲੀਨ ਦਾ ਸਟੱਫ ਹੈ ਜੀ। ਇਸ ਦੇ ਨਾਲ ਪਲੇਨ ਬਾਟਮ ਮਿਲੂਗੀ ਤੁਹਾਨੂੰ। 2.5 ਮੀਟਰ ਦੀ ਕੱਟ ਮਿਲੂਗੀ ਜੀ ਬਾਟਮ ਦੀ ਵੀ। ਡਿਜੀਟਲ ਪ੍ਰਿੰਟ ਦੇ ਵਿੱਚ ਹੀ ਪਾਕਿਸਤਾਨੀ ਲੁੱਕ ਦੇ ਵਿੱਚ ਹੀ ਦੁਪੱਟਾ ਤਿਆਰ ਕੀਤਾ ਗਿਆ ਜੀ ਇਸ ਦਾ। ਮਲਟੀ ਸ਼ੇਡ ਦੇਖੋ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਦੇਖੋ, ਦੁਪੱਟੇ ਵੀ ਖੁੱਲੇ ਡੁੱਲੇ ਨੇ ਜੀ, ਵਧੀਆ, ਬਹੁਤ ਹੀ ਪਿਆਰੇ ਮਿਲ ਜਾਣਗੇ ਜੀ। ਫਾਈਨਲ ਲੁੱਕ ਦੇਖੋ ਜੀ ਸੂਟ ਦੀ, ਇਹ ਤਿਆਰ ਹੋਈ ਜੀ। ਦੇਖੋ, ਇਸ ਦੇ ਵਿੱਚ ਤੁਹਾਨੂੰ ਕਲਰ ਤਿੰਨ ਹੋਰ ਮਿਲ ਜਾਣਗੇ ਜੀ। ਇੱਕ ਇਹ ਰਾਣੀ ਸ਼ੇਡ ਹੈ ਜੀ, ਇਹ ਮਜੰਟਾ ਸ਼ੇਡ ਹੈ ਜੀ, ਇਹ ਫਿਰੋਜ਼ੀ ਸ਼ੇਡ ਹੈ ਜੀ। ਚਾਰ ਸ਼ੇਡ ਨੇ ਜੀ ਦੇਖੋ ਸੂਟ ਦੀਆਂ। ਇਹ ਸੂਟ ਦਾ ਪ੍ਰਾਈਸ ਰਹਿਣ ਵਾਲਾ ਜੀ ਸਿਰਫ 1350 ਰੁਪਏ, ਸ਼ਿਪਿੰਗ ਫ੍ਰੀ ਹੈ ਜੀ ਇਹਨਾਂ ਸੂਟਾਂ ਤੇ। ਬਿਲਕੁਲ party wear suit ਨੇ ਜੀ। ਇਹ ਤੀਸਰਾ ਡਿਜ਼ਾਈਨ ਹੈ ਜੀ, ਦੇਖੋ ਡਿਜੀਟਲ ਪ੍ਰਿੰਟ ਹੈ ਜੀ। ਦੇਖੋ ਸੂਟ ਦਾ ਘੇਰੇ ਦੇ ਉੱਪਰ ਤੁਹਾਨੂੰ ਇਸ ਤਰ੍ਹਾਂ ਦਾ ਵਰਕ ਮਿਲੂਗਾ। ਸੂਟ ਦੇ ਕੱਟ ਵਰਕ ਵੀ ਹੋਇਆ ਹੋਇਆ ਨਾਲ ਨੀਚੇ ਘੇਰੇ ਤੇ ਵੀ ਵਰਕ ਦਾ। ਡਿਜੀਟਲ ਪ੍ਰਿੰਟ ਦਾ ਸੂਟ ਹੈ ਜੀ, ਮਸਲੀਨ ਸਟੱਫ ਹੈ, ਸਟੱਫ ਹੈਗਾ ਬਹੁਤ ਹੀ ਸੋਹਣਾ। ਇਹ ਇਸ ਦੇ ਨਾਲ ਬਾਟਮ ਲੱਗੀ ਹੋਈ ਹੈ ਪਲੇਨ। ਸਾਰੇ ਸੂਟ ਤੁਹਾਨੂੰ ਮੈਚਿੰਗ ਹੀ ਮਿਲਣਗੇ ਜੀ। ਇਹ ਇਸ ਦਾ ਦੁਪੱਟਾ ਤਿਆਰ ਕੀਤਾ ਹੋਇਆ ਜੀ, ਦੇਖੋ ਬਹੁਤ ਹੀ ਸੋਹਣਾ ਡਿਜੀਟਲ ਪ੍ਰਿੰਟ ਦੇ ਵਿੱਚ ਤੁਹਾਨੂੰ ਦੁਪੱਟਾ ਮਿਲੂਗਾ। ਦੇਖੋ ਦੁਪੱਟਾ ਕਿੰਨਾ ਪਿਆਰਾ ਬਣਿਆ ਹੋਇਆ ਹੈ। ਬਹੁਤ ਹੀ ਸੋਹਣੇ ਜਿਹੇ ਸੂਟ ਨੇ, party wear suit ਨੇ, ਬਹੁਤ ਹੀ ਘੱਟ ਰੇਂਜ ਦੇ ਵਿੱਚ। ਦੇਖੋ ਫਾਈਨਲ ਲੁੱਕ ਦੇਖੋ ਤੁਸੀਂ ਸੂਟ ਦੀ। ਕਲਰ ਤੁਹਾਨੂੰ ਮਿਲ ਜਾਣਗੇ ਜੀ ਇਹਦੇ ਵਿੱਚ ਹੋਰ। ਇਸ ਦੇ ਵਿੱਚ ਤੁਹਾਨੂੰ ਗ੍ਰੀਨ ਸ਼ੇਡ ਮਿਲੂਗੀ ਜੀ, ਇਹ ਵਾਈਨ ਸ਼ੇਡ ਹੈ ਜੀ, ਇਹ ਮੋਰ ਪੰਖੀ ਸ਼ੇਡ ਹੈ ਜੀ। ਜਿਹੜਾ ਮੈਂ ਨੀਚੇ ਪੀਸ ਖੋਲਿਆ ਹੋਇਆ ਉਹ ਮਹਿਰੂਨ ਕਾਪਰ ਸ਼ੇਡ ਜੀ ਮਿਕਸ ਜਿਹਾ ਕਲਰ ਹੈ। ਇਹਨਾਂ ਸੂਟਾਂ ਦਾ ਪ੍ਰਾਈਸ ਰਹਿਣ ਵਾਲਾ ਜੀ ਸਿਰਫ 1595 ਰੁਪਏ। 1595 ਰੁਪਏ ਸੂਟ ਦਾ ਰੇਟ ਹੈ ਜੀ। ਤੁਸੀਂ ਜਲਦੀ ਤੋਂ ਜਲਦੀ ਆਰਡਰ ਕਰੋ ਜੀ। ਜਿਹੜਾ ਤੁਹਾਨੂੰ ਪੀਸ ਪਸੰਦ ਹੈ, ਸਕਰੀਨਸ਼ਾਟ ਸਾਡੇ WhatsApp number ਤੇ ਭੇਜੋ।